The Punjab talks channel ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ ਤੇ ਨਾਲ ਹੀ ਬਹੁਤ ਬਹੁਤ ਵਧਾਈਆਂ। ਚੌਥੀ ਪਾਤਸ਼ਾਹੀ amritsar ਨਗਰ ਦੇ ਬਾਨੀ, ਮਹਾਨ ਪਰਉਪਕਾਰੀ, ਮਹਾਨ ਬਾਣੀਕਾਰ, ਮਹਾਨ ਸਮਾਜ ਸੁਧਾਰਕ ਸੋਢੀ ਸੁਲਤਾਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦਾ ਅੱਜ ਗੁਰਤਾ ਗੱਦੀ ਦਿਵਸ ਹੈ, ਜਿਹਨੂੰ ਗੁਰਿਆਈ ਦਿਵਸ ਵੀ ਆਪਾਂ ਕਹਿੰਦੇ ਹਾਂ। ਤੋ ਇਹਨੂੰ ਵੱਡੇ ਪੱਧਰ 'ਤੇ ਸਭ ਤੋਂ ਪਹਿਲਾਂ ਤਾਂ ਨਾਂ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਤਸਲੀਮ ਕੀਤੀ ਜਾਂਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਵੱਲੋਂ ਯਤਨ ਕੀਤੇ ਜਾਂਦੇ ਨੇ, ਫਿਰ ਸੰਗਤਾਂ ਸਹਿਯੋਗ ਦਿੰਦੀਆਂ ਨੇ ਅਤੇ ਆਪਣੇ ਤੌਰ 'ਤੇ ਵੀ ਸਾਰੇ ਗੁਰਦੁਆਰਾ ਸਾਹਿਬਾਨ ਵਿੱਚ ਇਹ ਗੁਰਤਾ ਗੱਦੀ ਦਿਵਸ ਮਨਾਇਆ ਜਾ ਰਿਹਾ। ਐਤਕੀ ਇਹਦੀ ਵਿਸ਼ੇਸ਼ ਮਹੱਤਤਾ ਹੈ ਕਿਉਂਕਿ ਇਹ ਚਾਰ ਸੌ ਪੰਜਾਹ ਸਾਲਾ ਸ਼ਤਾਬਦੀ ਹੈ। ਦੋ ਸ਼ਤਾਬਦੀਆਂ ਮਨਾਈਆਂ ਜਾ ਰਹੀਆਂ, ਦੂਜੀ ਦਾ ਜ਼ਿਕਰ ਦੂਜੇ ਐਪੀਸੋਡ ਵਿੱਚ ਕਰਾਂਗੇ। ਅੱਜ ਮੇਨਲੀ ਮੁੱਖ ਤੌਰ 'ਤੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਚਾਰ ਸੌ ਪੰਜਾਹ ਸਾਲਾ ਗੁਰਗੱਦੀ ਦਿਵਸ ਦੇ ਸੰਬੰਧ ਵਿੱਚ ਗੱਲ ਕਰਾਂਗੇ, ਜਿਹੜੇ ਸਮਾਗਮ ਚੱਲ ਰਹੇ ਨੇ ਔਰ ਸਾਲ ਭਰ ਚੱਲਦੇ ਰਹਿਣਗੇ। ਇਹਨਾਂ ਦਾ ਆਗਾਜ਼ ਹੋ ਚੁੱਕਾ ਹੈ। ਤੇਰ੍ਹਾਂ ਤਾਰੀਖ ਨੂੰ ਦੀਵਾਨ ਹਾਲ ਮੰਜੀ ਸਾਹਿਬ ਸ਼੍ਰੀ amritsar ਸਾਹਿਬ ਵਿਖੇ ਰਾਗ ਦਰਬਾਰ ਹੋਇਆ ਸੀ ਨਿਰਧਾਰਤ ਰਾਗਾਂ ਵਿੱਚ, ਜਿਹਦੇ ਵਿੱਚ ਅੱਠ ਉੱਚ ਕੋਟੀ ਦੇ ਰਾਗੀ ਜਥਿਆਂ ਨੇ ਗੁਰੂ ਸਾਹਿਬ ਵੱਲੋਂ ਰਚਿਤ ਬਾਣੀ ਦਾ ਕੀਰਤਨ ਰਾਗਾਂ ਵਿੱਚ ਪਰੰਪਰਾ ਦੇ ਮੁਤਾਬਕ ਗਾਇਨ ਕਰਕੇ ਅਲੌਕਿਕ ਸਮਾਂ ਸਿਰਜਿਆ। ਅਤੇ ਉਸ ਤੋਂ ਬਾਅਦ ਗੋਸ਼ਟੀਆਂ, ਅਨੇਕਾਂ ਪ੍ਰੋਗਰਾਮ ਉਲੀਕੇ ਹੋਏ ਨੇ, ਗੋਸ਼ਟੀਆਂ ਹੋਣਗੀਆਂ, ਨਗਰ ਕੀਰਤਨ ਸਜਾਏ ਜਾ ਰਹੇ ਨੇ, ਲੰਗਰ ਤਾਂ ਲੱਗਦੇ ਹੀ ਨੇ ਅਤੇ ਇਸ ਤਰ੍ਹਾਂ ਢਾਡੀ ਦਰਬਾਰ, ਕਵੀਸ਼ਰ ਦਰਬਾਰ ਅਤੇ ਹੋਰ ਕਥਾ ਦਾ ਪ੍ਰਵਾਹ ਚੱਲਦਾ ਹੈ। ਗੁਰੂ ਸਾਹਿਬ ਦੇ ਜੀਵਨ ਬਾਰੇ ਲੋਕਾਂ ਨੂੰ, ਸੰਗਤਾਂ ਨੂੰ, ਪ੍ਰੇਮੀਆਂ ਨੂੰ, ਗੁਰਸਿੱਖਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਲਿਟਰੇਚਰ ਛਾਪ ਕੇ ਉਚੇਚੇ ਤੌਰ 'ਤੇ ਵੰਡਿਆ ਜਾ ਰਿਹਾ। ਇਹ ਸਾਰੇ ਉੱਦਮ ਹੋ ਰਹੇ ਨੇ, ਸ਼ਲਾਘਾਯੋਗ ਨੇ। ਹੁਣ ਗੱਲ ਕਰੀਏ ਗੁਰੂ ਸਾਹਿਬ ਦੇ ਪਰਉਪਕਾਰੀ ਜੀਵਨ ਦੀ ਕਿ ਕਿਵੇਂ ਉਹਨਾਂ ਨੂੰ ਗੁਰਤਾ ਗੱਦੀ ਦੀ ਪ੍ਰਾਪਤੀ ਹੋਈ। ਤੁਸੀਂ ਹੈਰਾਨ ਰਹਿ ਜਾਓਗੇ, ਜਾਂ ਕੋਈ ਵੀ ਇਨਸਾਨ ਜਿਹੜਾ ਸਧਾਰਨ ਬੁੱਧੀ ਵਾਲਾ ਵੀ, ਕਿ ਕਿਵੇਂ ਇੱਕ ਉਹ ਬਾਲਕ ਜਿਹਦਾ ਜਨਮ ਲਾਹੌਰ ਸ਼ਹਿਰ ਦੀ ਚੂਨਾ ਮੰਡੀ ਵਿੱਚ ਰਹਿੰਦੇ ਭਾਈ ਹਰਦਾਸ ਦੇ ਗ੍ਰਹਿ ਵਿਖੇ ਮਾਤਾ ਦਇਆਵੰਤੀ ਦੀ ਕੁੱਖੋਂ ਪੰਦਰਾਂ ਸੌ ਚੌਂਤੀ ਈਸਵੀ ਵਿੱਚ ਹੋਇਆ। ਉਸ ਤੋਂ ਬਾਅਦ ਕੁਦਰਤ ਦੀ ਕਰਨੀ ਐਸੀ ਹੋਈ, ਮਾਲਕ ਦਾ ਭਾਣਾ ਐਸਾ ਵਾਪਰਿਆ ਕਿ ਹਾਲੇ ਥੋੜ੍ਹੇ ਸਾਲਾਂ ਦੇ ਸਨ, ਇਹਨਾਂ ਦਾ ਨਾਂ ਰੱਖਿਆ ਗਿਆ ਜੇਠਾ, ਕਿਉਂਕਿ ਪਹਿਲਾ ਜਿਹੜਾ ਪੁੱਤਰ ਹੁੰਦਾ ਉਹਦਾ ਆਮ ਤੌਰ 'ਤੇ ਨਾਂ ਜੇਠਾ ਰੱਖਦੇ ਸਨ। ਅਤੇ ਜੇਠਾ ਪੁੱਤਰ ਹੋਇਆ, ਪਰ ਕੁਝ ਸਾਲਾਂ ਬਾਅਦ ਹੀ ਪਿਤਾ ਜੀ ਚੜ੍ਹਾਈ ਕਰ ਗਏ। ਉਸ ਤੋਂ ਉਪਰੰਤ ਮਾਤਾ ਜੀ ਵੀ ਚੜ੍ਹਾਈ ਕਰ ਗਏ। ਫੇਰ ਜ਼ਿੰਮੇਵਾਰੀ ਕੌਣ ਲਵੇ? ਜਿਹੜੇ ਰਿਸ਼ਤੇਦਾਰ ਸੀ ਨਜ਼ਦੀਕੀ, ਜਿਹੜੇ ਬਣ ਬਣ ਬਹਿੰਦੇ ਸਨ ਵੀ ਸਾਡੇ ਰਿਸ਼ਤੇਦਾਰ ਨੇ, ਉਹ ਸਾਰੀ ਟਾਲਾ ਵੱਟ ਗਏ। ਅਕਸਰ ਬਾਲਕ ਦੀ ਪਰਵਰਿਸ਼ ਤਾਂ ਕਿਸੇ ਨੇ ਕਰਨੀ ਸੀ ਨਾ। ਫਿਰ ਉਹਨਾਂ ਦੇ ਸਤਿਕਾਰਯੋਗ ਨਾਨੀ ਜੀ ਨੇ ਇਹ ਜ਼ਿੰਮਾ ਸੰਭਾਲਿਆ। ਉਹਨਾਂ ਨੇ ਨਾਲ ਇਹ ਵੀ ਫੈਸਲਾ ਕਰ ਲਿਆ ਕਿ ਇਸ ਨਗਰ ਵਿੱਚ ਹੁਣ ਨਹੀਂ ਰਹਿਣਾ ਜਿੱਥੇ ਕੋਈ ਰਿਸ਼ਤੇਦਾਰ ਇੰਨੀ ਵੀ ਦਇਆ ਭਾਵਨਾ ਨਹੀਂ ਰੱਖਦਾ ਕਿ ਉਹ ਇਸ ਬੱਚੇ ਦੀ ਪਰਵਰਿਸ਼ ਵਿੱਚ ਕੋਈ ਨਾ ਕੋਈ ਸਹਾਇਤਾ ਕਰ ਸਕੇ। ਕਿਉਂ ਰਿਸ਼ਤੇਦਾਰ ਤਾਂ ਦਾ ਮਤਲਬ ਤਾਂ ਇਹੀ ਹੁੰਦਾ ਨਾ, ਜਿਹੜਾ ਦੁੱਖ ਸੁੱਖ ਵਿੱਚ ਸਾਥੀ ਹੋਵੇ, ਸ਼ਰੀਕ ਹੋਵੇ। ਇੱਥੋਂ ਹੀ ਲਫ਼ਜ਼ ਸ਼ਰੀਕ ਬਣਿਆ। ਫਿਰ ਉਹ ਉਹਨਾਂ ਨੂੰ ਭਰੇ ਮਨ ਨਾਲ ਲੈ ਕੇ ਪੰਜਾਬ ਇੱਧਰਲੇ ਆ ਗਏ। ਉਦੋਂ ਇਕੱਠਾ ਹੀ ਸੀ ਸਾਰਾ ਭਾਰਤ। ਇੱਥੇ ਆ ਗਏ। ਇੱਥੇ ਪਹਿਲਾਂ ਆਏ ਨੇ ਉਹ ਬਾਸਰ ਕੇ ਗਿੱਲਾਂ। ਬਾਸਰ ਕੇ ਗਿੱਲਾਂ ਵਿੱਚ ਉਹ ਰਹੇ ਅਤੇ ਬਾਲਕ ਨੂੰ ਜਿਵੇਂ ਜਿਵੇਂ ਉਹ ਵੱਡਾ ਹੋਣ ਲੱਗਾ, ਉਹਨੂੰ ਕਿਰਤ ਕਰਨੀ ਸਿਖਾਈ। ਦੇਖੋ ਕਿਰਤ ਦੀ ਮਹਾਨਤਾ ਕਿੱਡੀ ਵੱਡੀ ਹੈ ਗੁਰੂ ਘਰ ਵਿੱਚ। ਕਿਰਤ ਵਿੱਤ ਕਰ ਧਰਮ ਦੀ, ਭਾਈ ਗੁਰਦਾਸ ਜੀ ਲਿਖਦੇ ਆ ਵੇਦ ਵਿਆਸ ਸਿੱਖ ਪੰਥ ਦੇ, ਹੱਥੋਂ ਦੇ ਕੇ ਭਲਾ ਮਨਾਵੇ। ਕਿਰਤ ਕਰਨੀ ਹੈ। ਗੁਰੂ ਨਾਨਕ ਦੇਵ ਜੀ ਦੇ ਵੀ ਸਿਧਾਂਤ ਮੇਨ ਜਿਹੜੇ, ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ। ਅਤੇ ਗੁਰੂ ਸਾਹਿਬ ਨੇ ਆਪ ਕਰਕੇ ਵੀ ਦਿਖਾਇਆ। ਗੁਰੂ ਨਾਨਕ ਦੇਵ ਜੀ ਨੇ, ਸਾਰੇ ਗੁਰੂ ਸਾਹਿਬਾਨ ਨੇ ਹੱਥੀਂ ਖੇਤੀ ਕੀਤੀ ਆ, ਹਲ ਵਾਹਿਆ, ਫਸਲਾਂ ਨੂੰ ਪਾਣੀ ਲਾਇਆ, ਫਸਲਾਂ ਵੱਢੀਆਂ ਨੇ, ਫਲੇ ਗਾਹੇ ਨੇ ਕਰਤਾਰਪੁਰ ਸਾਹਿਬ 'ਚ। ਜਦੋਂ ਜਦੋਂ ਬਸਤਰ ਤਿਆਗ ਦਿੱਤੇ ਉਦਾਸੀਆਂ ਵਾਲੇ ਅਤੇ ਗ੍ਰਸਤੀਆਂ ਵਾਲੇ ਬਸਤਰ ਪਾ ਕੇ ਬਕਾਇਦਾ ਗੁਰੂ ਸਾਹਿਬ ਨੇ ਇੱਕ ਰੋਲ ਮਾਡਲ ਬਣ ਕੇ ਦੱਸਿਆ ਦੁਨੀਆ ਨੂੰ। ਗੁਰੂ ਨਾਨਕ ਸਾਹਿਬ ਵਾਹਦ, ਤਾਂ ਹੀ ਆਚਾਰੀਆ ਰਜਨੀਸ਼ ਕਹਿੰਦੇ ਆ ਨਾ ਇਸ ਸਦੀ ਦੇ ਮਹਾਨ ਦਾਰਸ਼ਨਿਕ ਕਿ ਗੁਰੂ ਨਾਨਕ ਵਰਗੇ ਗੁਰੂ ਨਾਨਕ ਹੀ ਸਨ। ਅਤੇ ਫਿਰ ਉਸੇ ਜਿਹੜੇ ਉਪਦੇਸ਼ ਨੂੰ ਅਪਣਾਉਂਦੇ ਹੋਏ ਫਿਰ ਉਹ ਘੁੰਗਣੀਆਂ, ਜਿਹਨੂੰ ਆਪਾਂ ਛੋਲੇ ਕਹਿ ਦਿੰਦੇ ਹਾਂ ਪੰਜਾਬੀ 'ਚ ਜਾਂ ਚਨੇ, ਇਹ ਉਬਾਲ ਲੈਣੇ, ਨਾਨੀ ਨੇ ਉਬਾਲ ਦੇਣੇ ਅਤੇ ਤੜਕਾ ਵਗੈਰਾ ਲਾ ਕੇ ਉਹਨਾਂ ਨੂੰ ਦੇ ਦੇਣਾ ਅਤੇ ਉਹ ਸਿਰ 'ਤੇ ਰੱਖ ਕੇ ਉਹਨਾਂ ਨੇ ਉਹ ਘੁੰਗਣੀਆਂ ਵੇਚਣੀਆਂ। ਅਤੇ ਜਦੋਂ ਇੱਕ ਦਿਨ ਘੁੰਗਣੀਆਂ ਵੇਚਦੇ ਸੀ ਅਤੇ ਨਿਗਾਹ ਨਾਲ ਗੁਰੂ ਘਰ 'ਚ ਸੇਵਾ ਵੀ ਕਰਦੇ ਸੀ, ਦੋਨੇ ਗੱਲਾਂ ਸੀ, ਨਾਲ ਸੇਵਾ ਦੀ ਚੇਟਕ ਵੀ ਸੀ, ਕਿਉਂਕਿ ਨਾਨੀ ਜੀ ਨੇ ਲਾਈ ਹੋਈ ਸੀ। ਨਾਨੀ ਜੀ ਆਪ ਗੁਰੂ ਘਰ ਦੇ ਬੜੇ ਪ੍ਰੇਮੀ ਨੇਮੀ ਸਨ ਅਤੇ ਗੁਰੂ ਅਮਰਦਾਸ ਜੀ ਸਭ ਕੁਝ ਵੇਖ ਰਹੇ ਸਨ, ਨਿਹਾਰ ਰਹੇ ਸਨ ਕਿ ਪੂਰੇ ਸਮਰੱਥ ਗੁਰੂ ਨੂੰ ਦੱਸਣ ਦੀ ਲੋੜ ਨਹੀਂ, ਉਹ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ। ਉਹ ਨਿਗਾਹ ਵਿੱਚ ਆ ਗਏ ਸਨ ਉਦੋਂ ਹੀ, ਪ੍ਰਵਾਨ ਉਦੋਂ ਹੀ ਹੋ ਗਏ ਸੀ, ਨੀਂਹ ਉਦੋਂ ਹੀ ਰੱਖੀ ਗਈ ਸੀ ਗੁਰਤਾ ਗੱਦੀ ਦੀ ਅਤੇ ਅਗਲੇ ਪ੍ਰੋਗਰਾਮਾਂ ਦੀ ਜੋ ਵਡੇਰੇ ਕਾਰਜ ਹੋਣੇ ਸਨ। ਅਤੇ ਗੁਰੂ ਸਾਹਿਬ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨਿਮਾਣੇ ਦੇ ਮਾਣ, ਨਿਤਾਣੇ ਦੇ ਤਾਣ, ਨਿਓਟਿਆਂ ਦੀ ਓਟ, ਨਿਆਸੇ ਆਸੇ ਸਭ ਕੁਝ ਵੇ ਵੇਂਹਦੇ ਰਹੇ। ਅਤੇ ਫਿਰ ਜਦੋਂ ਕਾਰਜ ਸ਼ੁਰੂ ਹੋਇਆ ਇੱਥੇ, ਹਾਂ ਜਿਹੜੀ ਕਮਾਈ ਕਰਦੇ ਸੀ, ਇੱਕ ਦੱਸਣ ਵਾਲੀ ਗੱਲ ਹੈ, ਜਿਹੜੇ ਜਿਹੜੀ ਕਿਰਤ ਕਮਾਈ ਉਹ ਘੁੰਗਣੀਆਂ ਵੇਚ ਕੇ ਕਰਦੇ ਸੀ, ਉਹਦੇ 'ਚੋਂ ਕੁਝ ਤਿਲ ਫੁੱਲ ਜਿਹੜਾ ਉਹ ਲੰਗਰ ਵਿੱਚ ਵੀ ਪਾਉਂਦੇ ਸਨ। ਇਹ ਵੀ ਗੁਰੂ ਅਮਰਦਾਸ ਜੀ ਨੂੰ ਸਾਰਾ ਕੁਝ ਜਾਣੀ ਜਾਣ ਸਨ। ਸਿੱਖ ਵੀ ਦੱਸਦੇ ਸਨ ਕਿ ਬਾਲਕ ਜਿਹੜਾ ਜੀ ਬਹੁਤ ਹੀ ਇੱਕ ਉੱਚ ਕੋਟੀ ਦੀ ਸ਼ਖਸੀਅਤ ਦਾ ਮਾਲਕ ਹੈ, ਦੈਵੀ ਗੁਣ ਨੇ ਇਹਦੇ ਵਿੱਚ। ਅਤੇ ਗੁਰੂ ਸਾਹਿਬ ਦੀ ਅੱਖ ਨੇ ਤਾਂ ਪਹਿਲਾਂ ਹੀ ਪਰਖ ਲਿਆ ਸੀ। ਫਿਰ ਜਦੋਂ ਗੁਰੂ ਸਾਹਿਬ ਸ਼ਿਫਟ ਕੀਤੇ ਆ ਗੋਇੰਦਵਾਲ ਸਾਹਿਬ, ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਤੀਸਰੇ ਪਾਤਸ਼ਾਹ, ਅਤੇ ਉਦੋਂ ਉਹਨਾਂ ਨੇ ਉੱਥੇ ਸਿੱਖੀ ਦਾ ਕੇਂਦਰ, ਤਾਂ ਹੀ ਕਿਹਾ ਜਾਂਦਾ ਨਾ ਕਿ ਗੋ ਗੋਇੰਦਵਾਲ ਜਿਹੜਾ ਸਿੱਖੀ ਦਾ ਧੁਰਾ ਹੈ। ਸਿੱਖੀ ਦਾ ਧੁਰਾ ਇਸ ਕਰਕੇ ਹੈ ਕਿ ਗੁਰੂ ਅਮਰਦਾਸ ਜੀ ਮਹਾਰਾਜ ਨੇ ਉੱਥੇ ਰਹਿ ਕੇ ਬਹੁਤ ਵੱਡਾ ਪ੍ਰਚਾਰ ਦਾ ਕੇਂਦਰ ਬਣਾਉਣ ਦਾ ਨਿਰਣਾ ਕੀਤਾ। ਉੱਥੇ ਉਹਨਾਂ ਨੇ ਗੁਰਦੁਆਰਾ ਸਾਹਿਬ ਤਾਂ ਬਣਿਆ ਹੀ, ਉੱਥੇ ਸਰੋਵਰ ਵੀ ਬਣਿਆ, ਪਰ ਉਹਦੇ ਨਾਲ ਉਹਨਾਂ ਨੇ ਬੌਲੀ ਇੱਕ ਬਣਾਉਣ ਦਾ ਕੰਮ ਸ਼ੁਰੂ ਕੀਤਾ। ਤਾਂ ਹੀ ਉੱਥੇ ਗੁਰਦੁਆਰਾ ਬੌਲੀ ਸਾਹਿਬ ਉਹਦਾ ਨਾਂ। ਬੌਲੀ ਜਿਹੜੀ ਸੀ, ਬੌਲੀ ਹੁੰਦੀ ਹੈ ਇੱਕ ਕਿਸਮ ਦੀ ਖੂਹੀ, ਉਹ ਗੁਰੂ ਸਾਹਿਬ ਨੇ ਸ਼ੁਰੂ ਕੀਤੀ। ਸੰਗਤਾਂ ਸੇਵਾ ਕਰਨ ਲੱਗੀਆਂ ਅਤੇ ਜੇਠਾ ਵੀ ਆ ਕੇ ਸੇਵਾ ਕਰਨ ਲੱਗ ਪਿਆ। ਇਹਦੇ ਨਾਲ ਇਹ ਵੀ ਦੱਸ ਦਈਏ ਕਿ ਜਦੋਂ ਘੁੰਗਣੀਆਂ ਵੇਚਦੇ ਹੁੰਦੇ ਸੀ ਅਤੇ ਇੱਧਰ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਸੁਪੁੱਤਰੀ ਸਤਿਕਾਰਯੋਗ ਬੀਬੀ ਭਾਨੀ ਜੀ, ਉਹ ਵਿਆਹੁਣ ਯੋਗ ਸਨ ਕਿ ਹਰ ਮਾਂ ਬਾਪ ਨੂੰ ਚਿੰਤਾ ਹੁੰਦੀ ਹੈ ਕਿ ਬੱਚੀ ਦਾ ਵਿਆਹ ਕਰਨਾ, ਅਤੇ ਆਪਣੀ ਧਰਮ ਸੁਪਤਨੀ ਨੂੰ ਪੁੱਛਦੇ ਆ ਕਿ ਆਪਾਂ ਹੁਣ ਉਹ ਕਹਿੰਦੇ ਜੀ ਕੋਈ ਮੁੰਡਾ ਦੇਖੀਏ ਆਪਣੀ ਸੁਪੁੱਤਰੀ ਵਾਸਤੇ, ਬੀਬੀ ਵਾਸਤੇ, ਬੀਬੀ ਭਾਨੀ ਜੀ ਵਾਸਤੇ। ਅਤੇ ਉਹ ਕਹਿੰਦੇ ਕਿੱਦਾਂ ਦਾ ਮੁੰਡਾ ਹੋਣਾ ਚਾਹੀਦਾ? ਉਹ ਕਹਿੰਦੇ ਉਦੋਂ ਉਦੋਂ ਕੁਦਰਤੀ ਫੇਰੀ ਲਾ ਰਹੇ ਸਨ ਗੁਰੂ ਤਾਂ ਨਹੀਂ ਸਨ ਹੁਣ ਬਣੇ ਜੇਠਾ ਜੀ, ਨਾਂ ਜੇਠਾ ਹੀ ਸੀ, ਰਾਮਦਾਸ ਨਾਂ ਫਿਰ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਉਹਨੂੰ ਬਖਸ਼ਿਸ਼ ਕੀਤਾ, ਸਾਰੀਆਂ ਵਡਿਆਈਆਂ ਦੇ ਮਾਲਕ। ਅਤੇ ਉਹ ਕਹਿਣ ਲੱਗੇ ਇੱਦਾਂ ਦਾ, ਕਹਿੰਦੇ ਇੱਦਾਂ ਦਾ ਤਾਂ ਫਿਰ ਇਹਦੇ ਵਰਗਾ ਤਾਂ ਇਹੀ ਹੈ। ਅਤੇ ਇਹ ਭਾ ਸਾਰਾ ਜਿਹੜਾ ਸੀ ਸਭ ਕੁਝ ਭਾਣੇ ਅੰਦਰ ਹੀ ਹੁੰਦਾ, ਇਹਨੂੰ ਖੁਸ਼ੀ ਖੁਸ਼ੀ ਨਾਲ ਸਵੀਕਾਰ ਕਰਦਿਆਂ ਗੁਰੂ ਕੇ ਮਹਿਲ ਉਹਨਾਂ ਨੇ ਵੀ ਮੋਹਰ ਲਾ ਦਿੱਤੀ। ਅਤੇ ਫਿਰ ਬੀਬੀ ਭਾਨੀ ਜੀ ਦਾ ਜਿਹੜਾ ਸੀ ਵਿਆਹ, ਉਹ ਪੂਰਨ ਗੁਰਮਰਿਆਦਾ ਮੁਤਾਬਕ ਗੁਰੂ ਅਮਰਦਾਸ ਜੀ ਦੀ ਸੁਪੁੱਤਰੀ ਬੀਬੀ ਭਾਨੀ ਜੀ ਨਾਲ ਹੋ ਗਿਆ, ਦਮਾਦ ਬਣ ਗਏ। ਦਮਾਦ ਬਣ ਕੇ ਵੀ ਉਹ ਸੇਵਾ ਜਿਹੜੀ ਸੀ, ਜਦੋਂ ਉਹ ਬੌਲੀ ਬਣਦੀ ਸੀ ਨਾ, ਅਤੇ ਗੁਰੂ ਰਾਮ ਰਾਮਦਾਸ ਜੀ ਜਾਂ ਜੇਠਾ ਜੀ ਸਿਰ 'ਤੇ ਟੋਕਰੀ ਚੁੱਕ ਕੇ ਅਤੇ ਪਟਾਈ ਦਾ ਕੰਮ ਹੋ ਰਿਹਾ ਸੀ, ਡੂੰਘੀ ਹੁੰਦੀ ਹੈ ਨਾ ਬੌਲੀ, ਖੂਹ ਖੂਹ ਦਾ ਹੀ ਰੂਪ ਹੈ ਬੌਲੀ, ਉਹਦੀਆਂ ਚੁਰਾਸੀ ਪੌੜੀਆਂ ਬਣਨੀਆਂ ਸਨ। ਗੁਰੂ ਸਾਹਿਬ ਦਾ ਬੜਾ ਵੱਡਾ ਉਦੇਸ਼ ਸੀ ਗੁਰੂ ਅਮਰਦਾਸ ਜੀ ਦਾ ਕਿ ਚੁਰਾਸੀ ਕੱਟਣੀ ਹੈ ਸਿੱਖਾਂ ਦੀ। ਨਾਲ ਇਹ ਵਰ ਬਖਸ਼ਿਆ ਕਿ ਜਿਹੜਾ ਇੱਕ ਇੱਕ ਪੌੜੀ 'ਤੇ ਬੈਠ ਕੇ ਚੁਰਾਸੀ ਪੌੜੀਆਂ ਨੇ, ਮੈਂ ਦਰਸ਼ਨ ਕੀਤੇ ਇਹਨਾਂ ਨੇਤਰਾਂ ਨਾਲ, ਪਰ ਮੈਂ ਹੇਠਾਂ ਤੱਕ ਨਹੀਂ ਜਾ ਸਕਿਆ। ਉਹ ਜਿਵੇਂ ਜਿਵੇਂ ਉਤਰਦੇ ਜਾਓ, ਇੱਕ ਤਾਂ ਨਿਮਰਤਾ ਆਉਂਦੀ ਜਾਊਗੀ। ਇੱਕ ਕਹਿੰਦੇ ਨੇ ਕਿ ਇੱਕ ਇੱਕ ਰਵਾਇਤ ਹੈ ਕਿ ਇੱਕ ਇੱਕ ਪੌੜੀ 'ਤੇ ਜਪਜੀ ਸਾਹਿਬ ਦਾ ਪਾਠ ਕਰਦੇ ਜਾਓ, ਜਿਹੜਾ ਚੁਰਾਸੀ ਪੌੜੀਆਂ ਦਾ ਉਹ ਸਫ਼ਰ ਪੂਰਾ ਕਰ ਲੈਂਦਾ, ਇਸ਼ਨਾਨ ਕਰ ਲੈਂਦਾ, ਕਰ ਇਸ਼ਨਾਨ ਸਿਮਰ ਆਪਣਾ ਮਨ ਤਨ ਭਏ ਅਰੋਗਾ, ਉਹਦੇ ਫਿਰ ਚੁਰਾਸੀ ਦੀ ਜੂਨ ਕੱਟੀ ਜਾਂਦੀ ਹੈ, ਉਹਨੂੰ ਜਿਹੜੀ ਹੈ ਸ਼ਾਂਤੀ, ਸਦੀਵੀ ਸ਼ਾਂਤੀ, ਸੁੱਖ, ਸਹਿਜ ਇਹ ਪ੍ਰਾਪਤ ਹੋ ਜਾਂਦੇ ਨੇ। ਇਹ ਵਾਰ ਗੁਰੂ ਅਮਰਦਾਸ ਜੀ ਨੇ ਬਖਸ਼ਿਆ। ਬੌਲੀ ਸਾਹਿਬ ਅਸਥਾਨ ਹੈ ਅਤੇ ਸਿੱਖੀ ਦਾ ਵੱਡਾ ਕੇਂਦਰ ਹੈ। ਉੱਥੇ ਫਿਰ ਉਹ ਜਿਹੜੇ ਲਾਹੌਰ ਰਹਿੰਦੇ ਸੀ ਨਾ ਰਿਸ਼ਤੇਦਾਰ, ਉਹ ਇੱਕ ਵਾਰੀ ਮਿਲਣ ਆਏ ਅਤੇ ਉਹਨਾਂ ਨੇ ਜਦੋਂ ਦੇਖਿਆ, ਜਿਹੜੇ ਕਹਿੰਦੇ ਨਾ ਜਿਹੜਾ ਜਿਹੜਾ ਸ਼ਰੀਕਾ ਹੁੰਦਾ ਉਹ ਬਾਤ ਅਣਹੋਈ ਕਰਦਾ। ਉਹਨਾਂ ਨੇ ਕਿਹਾ ਬਾਕੀ ਗੱਲਾਂ ਤਾਂ ਸਾਰੀਆਂ ਦੇਖੀਆਂ, ਪਰ ਇੱਕ ਕਿਸੇ ਨੇ ਤਾਅਨਾ ਮਾਰਿਆ ਵਿੱਚੋਂ ਰਿਸ਼ਤੇਦਾਰਾਂ ਚੋਂ ਕਿ ਦੇਖੋ ਜੀ ਜਵਾਈ ਭਾਈ ਜਿਹੜਾ ਉਹ, ਕਿਉਂਕਿ ਟੋਕਰੀ ਢੋਂਦੇ ਸਨ, ਮਿੱਟੀ ਗਾਰਾ ਵੀ ਕਈ ਵਾਰੀ ਡਿੱਗ ਪੈਂਦਾ ਸੀ ਕੱਪੜਿਆਂ 'ਤੇ, ਕਹਿੰਦੇ ਕੱਪੜੇ ਕਿੱਦਾਂ ਲਿਬੜੇ ਹੋਏ ਨੇ ਅਤੇ ਇਹਦੇ ਕੋਲੋਂ ਕੰਮ ਕਰਵਾਉਂਦੇ ਨੇ, ਇਹ ਜਿਵੇਂ ਆਮ ਕਿਰਤੀ ਕਰਦੇ ਆ। ਜਦ ਕਿ ਉਹ ਆਪਣੀ ਮਰਜ਼ੀ ਨਾਲ ਸੇਵਾ ਭਾਵਨਾ ਦੇ ਅੰਤਰਗਤ ਸੇਵਕ ਹੋ ਕੇ, ਕਿਉਂਕਿ ਜਿਹੜਾ ਸੇਵਕ ਹੋ ਕੇ ਵਿਚਰਦਾ ਹੈ ਉਹੀ ਪ੍ਰਾਪਤੀ ਕਰਦਾ। ਗੁਰੂ ਅਮਰ ਭਾਈ ਜੇਠਾ ਜੀ ਸੇਵਾ ਕਰਦੇ ਸਨ ਆਪਣੀ ਮਰਜ਼ੀ ਨਾਲ, ਅਤੇ ਗੁਰੂ ਘਰ ਵਿੱਚ ਸੇਵਾ ਪ੍ਰਵਾਨ ਹੈ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ, ਅਤੇ ਜਦੋਂ ਸਤਿਗੁਰ ਦਾ ਮਨ ਮੰਨਦਾ ਸਭ ਪਾਪ ਕਸਮਲ ਭੰਨੇ। ਫਿਰ ਅਗਲੀ ਤੋਂ ਕਹਿੰਦੀ ਹੈ ਕਿ ਸਾਰੇ ਪਾਪ ਬਿਨਸ ਜਾਂਦੇ ਆ, ਬੰਦਾ ਪਵਿੱਤਰ ਹੋ ਜਾਂਦਾ, ਨਿਰਮਲ ਆਤਮਾ ਹੋ ਜਾਂਦਾ, ਉੱਚ ਆਤਮਾ। ਨਿਰਮਲ ਆਤਮਾ ਵਿੱਚ ਹੀ ਪ੍ਰਭੂ ਦਾ ਨਿਵਾਸ ਹੈ। ਅਤੇ ਫਿਰ ਉਹ ਸਮਾਂ ਆ ਗਿਆ, ਗੁਰੂ ਅਮਰਦਾਸ ਜੀ ਮਹਾਰਾਜ ਨੇ ਆਪਣਾ ਅੰਤਮ ਸਮਾਂ ਨੇੜੇ ਆਉਂਦਾ ਜਾਣ ਕੇ ਇਹ ਜਿਹੜੀ ਗੁਰਿਆਈ ਦੀ ਰਸਮ ਹੈ, ਇਹ ਪੰਜ ਪੈਸੇ 'ਤੇ ਨਾਰੀਅਲ ਰੱਖ ਕੇ ਅਤੇ ਮੱਥਾ ਟੇਕਣ ਦੀ ਇਹ ਗੁਰੂ ਘਰ 'ਚ ਚਲੀ ਆ ਰਹੀ। ਗੁਰੂ ਅੰਗਦ ਦੇਵ ਜੀ ਨੂੰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਇਹ ਮੱਥਾ ਟੇਕ ਕੇ ਰਸਮ ਸ਼ੁਰੂ ਕੀਤੀ ਸੀ ਅਤੇ ਫਿਰ ਛੇਵੇਂ ਪਾਤਸ਼ਾਹ ਤੋਂ ਬਾਅਦ ਇਹ ਬਦਲੀ ਹੈ, ਜਦੋਂ ਉਹਨਾਂ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਅਤੇ ਇਹ ਸੇਲੀ ਟੋਪੀ ਪਾਉਣ ਤੋਂ ਅਤੇ ਇਸ ਕੰਮ ਤੋਂ ਇਨਕਾਰ ਕਰ ਦਿੱਤਾ। ਉੱਥੇ ਫਿਰ ਗੁਰਗੱਦੀ ਦੇ ਕੇ ਉਹਨਾਂ ਦਾ ਨਾਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਆਪ ਗੁਰੂ ਰਾਮਦਾਸ ਰਾਮਦਾਸ ਰੱਖਿਆ ਅਤੇ ਗੁਰੂ ਬਣ ਗਏ। ਅਤੇ ਕਹਿੰਦੇ ਨੇ ਕਿ ਕੁਝ ਸਮੇਂ ਬਾਅਦ ਹੀ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੋਤੀ ਜੋਤ ਸਮਾ ਗਏ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਫਿਰ ਗੁਰੂ ਰਾਮਦਾਸ ਜੀ, ਹੁਣ ਤਾਂ ਪ੍ਰਸਿੱਧ ਹੋ ਗਿਆ ਨਾ ਨਾਂ ਸਾਰੇ, ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਹੋਣ ਲੱਗੀ। ਗੁਰੂ ਰਾਮਦਾਸ ਜੀ ਦੀ ਉਪਮਾ ਵਿੱਚ ਇੱਕ ਜਿਹੜੇ ਭੱਟਾ ਗਿਆਰਾਂ ਭੱਟਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਉਹਦੇ ਵਿੱਚ ਇੱਕ ਹੈਗਾ ਕੀਰਤ ਭੱਟ, ਉਹ ਉਹਨਾਂ ਨੇ ਸਿਫਤ ਲਿਖੀ ਹੈ। ਉਹ ਕਹਿੰਦੇ ਨੇ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੇ ਬਿਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਧ ਦਾਰੇ ਸੁ ਪੀਤ ਲਗਾਈ, ਇਕ ਉਤਮ ਪੰਥ ਸੁਣਿਓ ਗੁਰਸੰਗਤ, ਤੇ ਮਿਰੰਤ ਰਮਤਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਇਸ ਭਾਟ ਕੀਰਤ ਦੀ ਇੱਕ ਅਰਦਾਸ ਹੈ। ਕਿਹੜੀ ਅਰਦਾਸ? ਗੁਰੂ ਰਾਮਦਾਸ ਰਾਖੋ ਸਰਣਾਈ। ਹੇ ਗੁਰੂ ਰਾਮਦਾਸ, ਮੈਂ ਅਵਗੁਣਾਂ ਦਾ ਭਰਿਆ ਹੋਇਆ ਹਾਂ, ਮੇਰੇ 'ਚ ਕੋਈ ਗੁਣ ਨਹੀਂ, ਕਿਉ ਕਰ ਕੰਤ ਮਿਲਾਵਾ ਹੋਈ। ਇੱਦਾਂ ਹੀ ਹੋ ਸਕਦਾ ਹੈ ਕਿ ਇੱਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ, ਮੈਨੂੰ ਸ਼ਰਨ ਆਇਆ ਨੂੰ ਰੱਖ ਲਓ। ਕਿ ਇਸੇ ਤਰ੍ਹਾਂ ਫਿਰ ਸੱਤਾ ਤੇ ਬਲਵੰਡ ਜਿਹੜੇ ਗੁਰੂ ਘਰ ਦੇ ਮਹਾਨ ਕੀਰਤਨੀਏ ਸਨ, ਇਹ ਅਸਲ 'ਚ ਖਡੂਰ ਸਾਹਿਬ ਤੋਂ ਹੀ ਬੱਚੇ ਸਨ, ਜਦੋਂ ਉਦੋਂ ਹੀ ਕੀਰਤਨ ਇਹਨਾਂ ਨੇ ਕਰਨਾ ਸ਼ੁਰੂ ਕਰਤਾ ਸੀ। ਹਰਿਮੰਦਰ ਸਾਹਿਬ 'ਚ ਇਹਨਾਂ ਨੇ ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਮੇਂ ਤੋਂ ਕੀਰਤਨ ਆਰੰਭ ਕੀਤਾ। ਉਹਨਾਂ ਨੇ ਸੱਤੇ ਬਲਵੰਡ ਦੀ ਜਿਹੜੀ ਵਾਰ ਲਿਖੀ ਹੈ, ਜਿਹਨੂੰ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ 'ਚ ਸ਼ਾਮਿਲ ਕੀਤਾ, ਉਹਦੇ ਵਿੱਚ ਵੀ ਉਹ ਆਮ ਤੌਰ 'ਤੇ ਇਹ ਤੁਸੀਂ ਸ਼ਬਦ ਸੁਣਿਆ ਹੋਵੇਗਾ ਕਿ ਧੰਨ ਧੰਨ ਰਾਮਦਾਸ ਗੁਰ, ਇਹ ਸੱਤੇ ਬੁਲਾਉਣ ਦੀ ਵਾਰ ਹੈ, ਉਹਦੀਆਂ ਤੁਕਾਂ ਨੇ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਅਬ ਸਿਰਜਣਹਾਰੇ ਧਾਰਿਆ। ਤੇ ਅੰਤਮ ਤੁਕ ਹੈ ਗੁਰ ਡਿਠਾ ਤਾਂ ਮਨ ਸਾਧਾਰਿਆ। ਜਿਹਨੇ ਜਿਹਨੇ ਵੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰਸ਼ਨ ਦੀਦਾਰ ਕੀਤੇ ਨੇ ਸ਼ਰਧਾ ਭਾਵਨਾ ਨਾਲ, ਉਹ ਫਿਰ ਸਧਾਰਨ ਮਨੁੱਖ ਨਹੀਂ ਰਹਿ ਗਿਆ, ਉਹ ਸਾਧਾਰਿਆ, ਯਾਨੀ ਉਹ ਸੁਧਰ ਗਿਆ ਤੇ ਉਹ ਉੱਤਮ ਅਵਸਥਾ ਨੂੰ ਪ੍ਰਾਪਤ ਕਰ ਗਿਆ, ਉਹ ਤਰ ਗਿਆ। ਇਹ ਹੈ ਉਹਦਾ ਜੀਵਨ ਸਫਲ ਹੋ ਗਿਆ, ਯਾਨੀ ਜਿਹਨੇ ਨੇਤਰਾਂ ਨਾਲ ਦਰਸ਼ਨ ਕੀਤਾ। ਜਾਂ ਹੁਣ ਗੁਰੂ ਸਾਹਿਬ ਦੀ ਬਾਣੀ ਦੇ ਰੂਪ ਜਦੋਂ ਨਮਸਕਾਰ ਕਰਦੇ ਹਾਂ ਤੇ ਉਹਦਾ ਵੀ ਫਲ ਓਨਾ ਹੀ ਹੈ। ਇਹ ਹੈ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਜਿਹੜੀ ਬਾਣੀ ਦੇ ਵਿੱਚ। ਫਿਰ ਗੁਰੂ ਸਾਹਿਬ ਨੇ ਬਹੁਤ ਪਰਉਪਕਾਰ ਕੀਤੇ। ਮੈਂ ਕਿਹਾ ਨਾ ਪਰਉਪਕਾਰੀ ਜੀਵਨ, ਜਿਹੜਾ ਆ ਵਿਆਹ ਦਾ ਕਾਰਜ ਹੈ ਇਹਨੂੰ ਪ੍ਰਵਿਰਤੀ ਕਰਮ ਗੁਰੂ ਸਾਹਿਬ ਨੇ ਦੱਸਿਆ ਔਰ ਇਹ ਰਸਮ ਜਿਹੜੀ ਸੀ ਸਿੱਖਾਂ ਨੂੰ ਦਿੱਤੀ। ਉਹਨਾਂ ਨੇ ਚਾਰ ਲਾਵਾਂ ਸੂਹੀ ਰਾਗ ਵਿੱਚ ਉਚਾਰਨ ਕੀਤੀਆਂ। ਦੇਖੋ ਸਿੱਖਾਂ ਨੂੰ ਖੁਸ਼ੀ ਤੇ ਗਮੀ ਦੇ ਮੌਕੇ ਤੇ ਕਿਵੇਂ ਵਿਚਰਨਾ ਚਾਹੀਦਾ। ਉਹਨਾਂ ਨੇ ਰਾਮਕਲੀ ਸੱਦ ਜਿਹੜੀ ਸੀ ਬਾਬਾ ਸੁੰਦਰ ਜੀ ਦੀ ਰਚਨਾ, ਗੁਰੂ ਅਮਰਦਾਸ ਜੀ ਦੇ ਰਿਸ਼ਤੇਦਾਰ ਬਾਬਾ ਸੁੰਦਰ ਜੀ ਜਿਹਨਾਂ ਗੁਰਸਿੱਖਾਂ ਦੀ ਬਾਣੀ ਸ਼ਾਮਲ ਹੈ, ਉਹ ਵੀ ਉਹਨਾਂ ਨੇ ਗਾਇਨ ਕਰਨ ਦਾ ਪ੍ਰਚਲਨ ਆਰੰਭ ਕੀਤਾ ਕਿ ਗਮੀ ਦੇ ਮੌਕੇ ਤੇ ਇਸ ਬਾਣੀ ਦਾ ਕੀਰਤਨ ਕਰਨਾ ਤੁਹਾਡੇ ਮਨ ਨੂੰ ਧਰਵਾਸ ਮਿਲੇਗੀ। ਫਿਰ ਇਹ ਚਾਰ ਲਾਵਾਂ ਜਿਹੜੀਆਂ ਹਰ ਪਹਿਲੀ ਲਾਵ ਮਨ ਚਾਉ ਪਿਆ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਅਸਲ ਵਿੱਚ ਇਹ ਚਾਰ ਲਾਵਾਂ ਇਸ ਤਰ੍ਹਾਂ ਨੇ ਕਿ ਜੀਵ ਇਸਤਰੀ ਨੇ ਪੜਾਅ ਦਰ ਪੜਾਅ ਚਾਰ ਪੜਾਅ ਤੈਅ ਕਰਦੇ ਹੋਏ ਫਿਰ ਨਾ ਜਦ ਨਾਨਕ ਬੋਲੇ ਚੌਥੀ ਲਾਵੇ ਹਰ ਪਾਇਆ ਪ੍ਰਭ ਅਬਿਨਾਸੀ। ਜੀਵ ਇਸਤਰੀ ਨੇ ਆਪਣਾ ਜੋ ਖਸਮ ਹੈ, ਜੋ ਪ੍ਰਭੂ ਹੈ, ਪਰਮੇਸ਼ਰ ਹੈ, ਉਹਦੇ ਵਿੱਚ ਲੀਨ ਹੋਣਾ ਹੈ ਇਹਨਾਂ ਅਵਸਥਾਵਾਂ ਵਿੱਚੋਂ ਲੰਘਦੇ ਹੋਏ, ਗੁਜ਼ਰਦੇ ਹੋਏ। ਇਹ ਹੈ ਸੰਦੇਸ਼ ਅਸਲ ਵਿੱਚ। ਤੇ ਸੂਹੀ ਰਾਗ ਵਿੱਚ ਇਹਨਾਂ ਲਾਵਾਂ ਦਾ ਗਾਇਨ ਹੁਣ ਹੁੰਦਾ ਹੈ ਤੇ ਉਹਦੇ ਮੁਤਾਬਕ ਹੀ ਸਿੱਖ ਵਿਆਹ ਪਰੰਪਰਾ ਜਿਹੜੀ ਹੈ ਉਹ ਅੱਗੇ ਚੱਲਦੀ ਜਾ ਰਹੀ ਹੈ ਤੇ ਚੱਲਦੀ ਰਹੇਗੀ। ਇਹ ਬੜੀ ਵੱਡੀ ਦੇਣ ਹੈ। ਸੰਗੀਤ ਦੇ ਬਹੁਤ ਵੱਡੇ ਧਨੀ ਸਨ, ਬਹੁਤ ਸਾਰੇ ਰਾਗਾਂ ਵਿੱਚ ਉਹਨਾਂ ਨੇ ਬਾਣੀ ਉਚਾਰਨ ਕੀਤੀ। ਔਰ ਇੱਕ ਹੋਰ ਦੱਸਾਂ ਕਿ ਇੱਕ ਗਾਇਨ ਵਿਧੀ ਵਿੱਚ ਪੜਤਾਲ ਅੰਗ ਹੈ, ਪਰਤ ਤਾਲ, ਯਾਨੀ ਤਾਲ ਬਦਲ ਬਦਲ ਕੇ ਗਾਉਣਾ। ਜਿਵੇਂ ਪਹਿਲਾਂ ਇੱਕ ਤਾਲ 'ਚ ਸ਼ੁਰੂ ਕੀਤਾ, ਫਿਰ ਤੀਨ ਤਾਲ 'ਚ ਆ ਗਏ, ਫਿਰ ਉਸ ਤੋਂ ਬਾਅਦ ਕੋਈ ਫਰੋਦਸਤ ਆ ਗਿਆ, ਫਿਰ ਰੂਪਕ ਤਾਲ ਆ ਗਿਆ, ਫਿਰ ਅਖੀਰ ਜਦੋਂ ਸਮਾਪਤੀ ਹੋਣੀ ਹੈ ਫਿਰ ਉਹ ਪਹਿਲੇ ਤਾਲ 'ਚ ਹੀ ਹੋਣੀ ਹੈ। ਇਹ ਪਰਤ ਤਾਲ ਹਿੰਦੁਸਤਾਨ ਵਿੱਚ ਕਿਤੇ ਨਹੀਂ ਹੈ। ਇਹ ਬਹੁਤ ਵੱਡੀ ਦੇਣ ਜਿਹੜੀ ਹੈ, ਬਹੁਤ ਵੱਡੀ ਕੰਟਰੀਬਿਊਸ਼ਨ ਜਿਹੜੀ ਭਾਰਤੀ ਸੰਗੀਤ ਨੂੰ, ਇਹ ਵੈਸੇ ਤਾਂ ਸਾਰੇ ਗੁਰੂ ਸਾਹਿਬਾਨ ਦੀ ਹੈ, ਜਗਤ ਗੁਰੂ ਨਾਨਕ ਦੇਵ ਜੀ ਮਹਾਰਾਜ ਕੀਰਤਨ ਕਲਾ ਦੇ ਬਾਨੀ ਨੇ, ਪਰ ਗੁਰੂ ਅਮਰਦਾਸ ਜੀ ਨੇ ਸਭ ਤੋਂ ਵੱਧ ਪੜਤਾਲਾਂ ਜਿਹੜੀਆਂ ਨੇ ਉਹ ਉਚਾਰਨ ਕੀਤੀਆਂ ਔਰ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਪੜਤਾਲ ਪੜਤਾਲਾਂ ਦਾ ਉਚਾਰਨ ਕੀਤਾ। ਜੋ ਇਹ ਪੜਤਾਲ ਗਾਇਕੀ ਗੁਰੂ ਰਾਮਦਾਸ ਜੀ ਦੀ ਬਹੁਤ ਵੱਡੀ ਦੇਣ ਹੈ, ਜਿਹੜੀ ਅੱਜ ਵੀ ਵਿਰਲੇ ਰਾਗੀ ਜਿਹੜੇ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਨੇ, ਰਿਆਜ਼ ਕੀਤਾ, ਜਿਨ੍ਹਾਂ ਨੇ ਕਮਾਈ ਕੀਤੀ ਹੈ ਬੰਦਗੀ ਕੀ ਸਮਝ ਕੇ ਕੀਰਤਨ ਨੂੰ, ਔਰ ਕੀਰਤਨ ਨੂੰ ਆਪਣੇ ਜੀਵਨ ਦਾ ਆਧਾਰ ਬਣਾਇਆ। ਹਰ ਕੀਰਤਨ ਆਧਾਰ ਨਿਸ਼ਚਲ ਇਹ ਤਨੋ, ਉਹ ਉਹ ਉਹਦੇ ਕੋਲ ਨਿਸ਼ਚਲ ਧਨ ਆ ਜਾਂਦਾ ਹੈ ਜਿਹੜਾ ਕਦੇ ਮੁੱਕਦਾ ਨਹੀਂ, ਉਹ ਹਮੇਸ਼ਾ ਧਨਵੰਤੀ ਹੈ। ਉਹ ਧਨਵੰਤ ਕੁਲਵੰਤ ਪਤਵੰਤ, ਇਹ ਇਹ ਹੈ ਗੁਰੂ ਸਾਹਿਬ ਦੀ ਕੀਰਤਨ ਨੂੰ ਦੇਣ। ਬਾਣੀ ਰਚਨਾ ਹੋ ਗਈ। ਫਿਰ ਗੁਰੂ ਸਾਹਿਬ ਕਿੱਡੇ ਦੂਰ ਦ੍ਰਿਸ਼ਟੀ ਵਾਲੇ ਸਨ। ਉਹ ਹਾਲੇ ਗੁਰਗੱਦੀ 'ਤੇ ਬਿਰਾਜਮਾਨ ਨਹੀਂ ਹੋਏ ਸਨ। ਉਹ ਇੱਕ ਦਿਨ ਇੱਧਰ ਨੂੰ ਨਿਕਲੇ ਮਾਝੇ ਵਿੱਚ amritsar ਵੱਲ ਨੂੰ, ਜਿੱਥੇ ਹੁਣ ਸ਼੍ਰੀ amritsar ਸਾਹਿਬ ਸਿੱਖਾਂ ਦਾ ਸਭ ਤੋਂ ਵੱਡਾ ਸਥਾਨ ਬਣਿਆ ਹੋਇਆ, ਜਿਹਦੇ ਵਰਗਾ ਹੋਰ ਦੁਨੀਆ 'ਚ ਕੋਈ ਸਥਾਨ ਨਹੀਂ। ਸਾਰਿਆਂ ਦੇ ਸਥਾਨ ਪਵਿੱਤਰ ਨੇ, ਪਰ ਜੋ ਇਹ ਸਾਰੀ ਦੁਨੀਆ ਮੰਨਦੀ ਹੈ, ਹਰ ਵਿਅਕਤੀ ਜਿਹੜਾ ਹਿੰਦੁਸਤਾਨ 'ਚ ਆਉਂਦਾ ਹੈ, ਭਾਰਤ ਵਿੱਚ ਆਉਂਦਾ ਹੈ, ਇਸ ਮਹਾਨ ਦੇਸ਼ ਵਿੱਚ, ਉਹਦੀ ਇੱਛਾ ਹੁੰਦੀ ਹੈ ਕਿ ਸ਼੍ਰੀ ਦਰਬਾਰ ਸਾਹਿਬ ਸੱਚਖੰਡ ਦੇ ਦਰਸ਼ਨ ਕਰਕੇ ਜਾਇਆ ਜਾਵੇ ਤਾਂ ਕਿ ਜੀਵਨ ਸਫਲਾ ਹੋਵੇ। ਤਾਂ ਹੀ ਤਾਂ ਲਿਖਿਆ ਨਾ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾ ਤੂੰ ਸੋਹਿਆ, ਵਸਤੀ ਸਗਨ ਅਪਾਰ ਅਨੂਪ ਰਾਮਦਾਸ ਪੁਰ ਹਰਹਾ ਨਾਨਕ ਕਸਮਲ ਜਾਏ ਨਾਏ ਰਾਮਦਾਸ ਸਰ। ਸੰਤੋ ਰਾਮਦਾਸ ਸਰੋਵਰ ਨੀਤਾ ਨੀਕਾ, ਨੀਕਾ ਹੁੰਦਾ ਸੁੰਦਰ, ਸੰਤੋ ਰਾਮਦਾਸ ਸਰੋਵਰ ਨੀਕਾ, ਜੋ ਨਹਾਵੇ ਸੋ ਕੁਲ ਤਰਾਵੇ, ਉਧਾਰ ਹੋਏ ਹੈ ਜੀ ਕਾ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਇਹ amritsar ਵਿੱਚ ਜੋਤ ਜਗਾਵੇ। ਇਹ ਇਹ amritsar ਵਿੱਚ ਜੋਤ ਜਗਾਈ। ਇਹਦਾ ਇਹਨਾਂ ਇਹ ਪਹਿਲਾਂ ਹੀ ਉਹ ਜ਼ਮੀਨ, ਦੂਰ ਦ੍ਰਿਸ਼ਟੀ ਇੰਨੀ ਸੀ, ਪਹਿਲਾਂ ਹੀ ਉਹ ਜ਼ਮੀਨ ਚੰਗੀ ਤਰ੍ਹਾਂ ਵੇਖ ਪਾ ਕੇ ਇੱਕ ਜ਼ਿਮੀਂਦਾਰ ਨਾਲ ਸੌਦਾ ਕਰਕੇ ਉਹਨੂੰ ਮਾਇਆ ਦੇ ਕੇ ਜ਼ਮੀਨ ਖਰੀਦ ਚੁੱਕੇ ਸਨ ਅਤੇ ਉਹਨਾਂ ਦੀ ਪਲੈਨਿੰਗ ਬੜੀ ਲੰਮੀ ਸੀ। ਫਿਰ ਗੁਰਗੱਦੀ 'ਤੇ ਬਿਰਾਜਮਾਨ ਹੋਣ ਤੋਂ ਬਾਅਦ ਉਹਨਾਂ ਨੇ ਉੱਥੇ ਸਰੋਵਰ ਦਾ ਟੱਕ ਟੱਕ ਲਾਇਆ, ਸਰੋਵਰ ਬਣਾਉਣਾ ਸ਼ੁਰੂ ਕੀਤਾ, ਉਹਦੀ ਪੁਟਾਈ ਸ਼ੁਰੂ ਕੀਤੀ, ਫਿਰ ਉਹ 'ਚ ਜਲ ਛੱਡਿਆ, ਫਿਰ ਵਿੱਚ ਜਿਹੜੀ ਸੀ ਇਮਾਰਤ ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ਼ੁਰੂ ਕੀਤੀ, ਫਿਰ ਉਹਦੇ ਦੁਆਲੇ ਦੁਆਲੇ ਸ਼ਹਿਰ ਵਸਣ ਲੱਗਾ। ਇੱਕ ਹੋਰ ਦੇਖੋ ਗੱਲ, ਕਿੱਡੀ ਵੱਡੀ ਸੋਚ ਸੀ ਗੁਰੂ ਸਾਹਿਬ ਦੀ ਕਿ ਇਹ ਗ੍ਰਸਤੀਆਂ ਨੂੰ, ਕਿਰਤੀਆਂ ਨੂੰ ਉਤਸ਼ਾਹਤ ਕਰਨਾ, ਉਹਨਾਂ ਯਾਨੀ ਲੋਕਾਂ ਦੀ ਖੁਦਾਈ ਖਿਦਮਤਗਾਰ ਬਣ ਕੇ ਮਦਦ ਕਰਨੀ। ਉਹਨਾਂ ਨੇ ਕਹਿੰਦੇ ਨੇ ਕਿ ਹਰ ਕਿਸਮ ਦੇ ਕਾਰੀਗਰ ਜਿਹੜੇ ਸੀ, ਜਦੋਂ ਸ਼ਹਿਰ ਵਸਾਇਆ ਨਾ, ਫਿਰ ਸ਼ਹਿਰ ਵਸਣ ਲੱਗ ਪਿਆ। ਇਹਦਾ ਨਾਂ ਪਹਿਲਾਂ ਰੱਖਿਆ ਗੁਰੂ ਰਾ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਦੇ ਨਾਂ 'ਤੇ ਚੱਕ ਰਾਮਦਾਸਪੁਰ, ਫਿਰ ਰਾਮਦਾਸਪੁਰਾ, ਅਤੇ ਅਖੀਰੀ ਨਾਂ ਜਿਹੜਾ ਹੁਣ ਪ੍ਰਚਲਿਤ ਹੋਇਆ ਸਾਰੀਆਂ for all times to come, ਉਹ ਹੈ ਸ਼੍ਰੀ amritsar ਸਾਹਿਬ, ਦਰਬਾਰ ਸਾਹਿਬ ਸ਼੍ਰੀ amritsar ਸਾਹਿਬ ਜਾਂ ਹਰਿਮੰਦਰ ਸਾਹਿਬ ਸ਼੍ਰੀ amritsar ਸਾਹਿਬ। ਸ਼ਹਿਰ ਦਾ ਨਾਂ ਸ਼੍ਰੀ amritsar ਸਾਹਿਬ ਹੈ। ਤੋ ਗੁਰੂ ਰਾਮਦਾਸ ਜੀ ਮਹਾਰਾਜ ਨੇ ਫਿਰ ਵੱਖ-ਵੱਖ ਕਿੱਤਿਆਂ ਦੇ ਹਰ ਕਿਸਮ ਦੇ ਜਿਹੜੇ ਕਾਰੀਗਰ, ਜਿਹੜੇ ਕੋਈ ਲੱਕੜੀ ਦੇ ਕੰਮ ਕਰਨ ਵਾਲੇ, ਫਿਰ ਦੁਕਾਨਾਂ ਕਰਨ ਵਾਲੇ, ਫਿਰ ਲੋਹੇ ਦਾ ਕੰਮ ਕਰਨ ਵਾਲੇ, ਫਿਰ ਮਕਾਨ ਉਸਾਰੀ ਦਾ ਕੰਮ ਕਰਨ ਵਾਲੇ, ਖੇਤੀ ਕਰਨ ਵਾਲੇ, ਮਜ਼ਦੂਰੀ ਕਰਨ ਵਾਲੇ, ਦੁਕਾਨਦਾਰੀ ਕਰਨ ਵਾਲੇ, ਇਹ ਸਾਰੇ ਵੱਖ-ਵੱਖ ਟ੍ਰੇਡਸ ਦੇ ਜਿਹੜੇ ਵਿਅਕਤੀ ਸਨ, ਉਹਨਾਂ ਨੂੰ ਸੱਦ ਕੇ ਉਹਨਾਂ ਦੀ ਮਾਇਕ ਮਦਦ ਵੀ ਕੀਤੀ ਗੁਰੂ ਘਰ ਚੋਂ ਔਰ ਉਹਨਾਂ ਨੂੰ amritsar ਵਿੱਚ ਵਸਾਇਆ ਪੱਕੇ ਤੌਰ 'ਤੇ। ਇਹ ਜਿਹੜੇ ਬਾਜ਼ਾਰ ਬਣੇ ਹੋਏ ਨਾ, ਬਾਜ਼ਾਰ ਮਾਈ ਸੇਵਾ ਅਤੇ ਇਸ ਤਰ੍ਹਾਂ ਦੇ ਹੋਰ, ਇਹ ਮਾਈ ਸੇਵਾ ਗੁਰੂ ਘਰ ਦੀ ਬੜੀ ਸ਼ਰਧਾਲੂ ਸੀ, ਉਹਦੇ ਨਾਂ 'ਤੇ ਬਾਜ਼ਾਰ ਹੈ। ਅਤੇ ਇਸ ਤਰ੍ਹਾਂ ਗੁਰੂ ਸਾਹਿਬ ਦੀ ਦੂਰਦ੍ਰਿਸ਼ਟੀ ਹੈ ਇਹ ਕਿ ਉਹਨਾਂ ਨੇ ਇਹ ਸ਼ਹਿਰ ਦੀ ਦਿੱਖ ਨੂੰ ਬਹੁਤ ਸੁੰਦਰ ਬਣਾਇਆ। ਔਰ ਇਹ ਦੇਸ਼ ਦੀ ਵੰਡ ਤੋਂ ਪਹਿਲਾਂ ਲਾਹੌਰ ਅਤੇ ਸ੍ਰੀ amritsar ਸਾਹਿਬ ਇਹ ਵਪਾਰ ਦੇ ਬਹੁਤ ਵੱਡੇ ਮਰਕਜ਼ ਸਨ, ਅਨਡਿਵਾਈਡਡ india, ਅਣਵੰਡੇ ਦੇਸ਼ ਦੇ। ਤੋ ਇਹ ਤਾਂ ਹੁਣ ਬਦਕਿਸਮਤੀ ਹੈ ਕਿ ਵਪਾਰ ਬੰਦ ਹੈ ਅਤੇ ਤੀਸਰੇ ਪਾਸਿਓਂ ਦੀ ਹੋ ਕੇ ਬੜੀ ਦੇਰ ਨਾਲ ਇਹ ਇਹ ਲਾਂਘਾ ਖੋਲ੍ਹਣ ਦੀ ਇਹ ਵੀ ਮੰਗ ਉੱਠ ਰਹੀ ਹੈ, ਸਤਿਗੁਰ ਕਰੇ ਇਹ ਵੀ ਪੂਰੀ ਹੋਵੇ। ਤੋ ਇਸ ਤਰ੍ਹਾਂ ਗੁਰੂ ਰਾਮਦਾਸ ਜੀ ਮਹਾਰਾਜ ਨੇ ਸਾਰਾ ਜੀਵਨ ਜਿਹੜਾ ਉਹ ਪਰਉਪਕਾਰ ਵਿੱਚ ਰਹਿੰਦਿਆਂ ਬਹੁਤ ਨਿਮਰਤਾ ਸੀ ਗੁਰੂ ਰਾਮਦਾਸ ਜੀ ਮਹਾਰਾਜ ਵਿੱਚ। ਜਦੋਂ ਬਾਬਾ ਸ੍ਰੀ ਚੰਦ ਜੀ ਮਹਾਰਾਜ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਉਹਨਾਂ ਨੂੰ ਮਿਲਣ ਆਏ, ਕਿਉਂਕਿ ਗੱਦੀ ਕਰਕੇ ਥੋੜ੍ਹਾ ਜਿਹਾ ਉਹ ਉਪਰਾਮ ਰਹਿੰਦੇ ਸਨ, ਉਹਨਾਂ ਨੇ ਉਦਾਸੀ ਮਤ ਚਲਾਇਆ ਸੀ। ਜਦੋਂ ਗੁਰੂ ਰਾਮਦਾਸ ਜੀ ਨੂੰ ਮਿਲਣ ਆਏ ਅਤੇ ਉਹਨਾਂ ਦੀ ਵਡਿਆਈ ਸੁਣ ਕੇ ਅਤੇ ਮਿਲ ਕੇ ਵਿਚਾਰ ਵਟਾਂਦਰਾ, ਜਿਸ ਪਿਆਰ ਅਤੇ ਖਲੂਸ ਨਾਲ ਗੁਰੂ ਰਾਮਦਾਸ ਜੀ ਉਹਨਾਂ ਨੂੰ ਮਿਲੇ, ਵੱਡੇ ਗੁਰੂ ਸਾਹਿਬ ਦੇ ਸੁਪੁੱਤਰ ਜਾਣਦੇ ਹੋਏ ਅਤੇ ਇੱਕ ਮਹਾਨ ਤਪਸਵੀ ਜਾਣਦੇ ਹੋਏ, ਉਹ ਤੋਂ ਗਦਗਦ ਹੋ ਗਏ ਬਾਬਾ ਸ੍ਰੀ ਚੰਦ ਜੀ। ਫਿਰ ਵਿਚਾਰ ਵਟਾਂਦਰਾ ਹੋਇਆ। ਲੰਗਰ ਛਕਣ ਤੋਂ ਪਹਿਲਾਂ ਉਹਨਾਂ ਨੇ ਪੁੱਛ ਲਿਆ, ਸਹਿਜ ਸੁਭਾਅ ਰਮਜ਼ ਹੈ। ਉਹ ਕਹਿੰਦੇ ਐਡਾ ਗੁਰੂ ਅਮਰਦਾਸ ਗੁਰੂ ਰਾਮਦਾਸ ਜੀ ਮਹਾਰਾਜ ਦਾ ਦਾੜਾ ਜਿਹੜਾ ਉਹ ਬੜਾ ਲੰਮੇਰਾ ਸੀ ਅਤੇ ਉਹ ਚਿਹਰਾ ਬੜਾ ਪ੍ਰਭਾਵਸ਼ਾਲੀ ਸੀ, ਸ਼ਖਸੀਅਤ ਬੜੀ ਆਕਰਸ਼ਕ ਸੀ। ਉਹਨਾਂ ਨੇ ਪੁੱਛ ਲਿਆ, ਪੁੱਛਿਆ ਉਹਨਾਂ ਨੇ ਵੀ ਰਮਜ਼ ਨਾਲ, ਕਹਿੰਦੇ ਏਡਾ ਲੰਮਾ ਦਾੜਾ ਕਿਉਂ ਵਧਾਇਆ? ਅਤੇ ਕਹਿੰਦੇ ਨੇ ਤੁਰੰਤ ਗੁਰੂ ਰਾਮਦਾਸ ਜੀ ਮਹਾਰਾਜ ਨੇ ਦਾੜਾ ਫੜ ਕੇ ਆਪਣਾ ਅਗਲਾ ਹਿੱਸਾ ਅਤੇ ਉਹਨਾਂ ਦੇ ਚਰਨਾਂ ਵੱਲ ਨੂੰ ਕੀਤਾ ਅਤੇ ਸਮਝ ਗਏ ਅੱਗੋਂ ਬਾਬਾ ਸ੍ਰੀ ਚੰਦ ਜੀ। ਨਾਲ ਇਹ ਬਚਨ ਮੁਖ ਤੋਂ ਉਚਾਰੇ, ਏਡੀ ਨਿਮਰਤਾ, ਕਹਿੰਦੇ ਆਪ ਵਰਗੇ ਮਹਾਂਪੁਰਖਾਂ ਦੇ ਚਰਨ ਝਾੜਨ ਲਈ। ਉੱਥੇ ਹੱਥ ਫੜ ਕੇ ਅਤੇ ਆਪਣੇ ਸੀਨੇ ਨਾਲ ਲਾ ਲਏ। ਬਾਬਾ ਸ੍ਰੀ ਚੰਦ ਜੀ ਦੇ ਨੇਤਰ ਸਜਲ ਹੋ ਗਏ। ਕਹਿੰਦੇ ਇਹੋ ਹੀ ਤਾਂ ਖੂਬੀਆਂ ਸਨ, ਇਹੋ ਹੀ ਤਾਂ ਉਹ ਕਦਰਾਂ ਕੀਮਤਾਂ ਸਨ, ਇਹੋ ਹੀ ਤਾਂ ਨਿਮਰਤਾ ਸੀ, ਇਹੋ ਹੀ ਬੰਦਗੀ ਸੀ, ਇਹੋ ਇਖਲਾਕ ਸੀ, ਇਹੋ ਉੱਚ ਕਰਨੀ ਸੀ, ਜਿਸ ਕਰਕੇ ਤੁਸੀਂ ਗੱਦੀ ਲੈ ਗਏ, ਤੁਸੀਂ ਵਾਕਿਆ ਹੀ ਗੱਦੀ ਦੇ ਹੱਕਦਾਰ ਸੀ। ਅਤੇ ਫਿਰ ਕਾਫੀ ਦਿਨ ਰਹੇ। ਫਿਰ ਗੁਰੂ ਸਾਹਿਬ ਨੇ ਜਾਣ ਲੱਗਿਆਂ ਨੂੰ ਬਹੁਤ ਸਤਿਕਾਰ ਅਤੇ ਮਾਣ ਦਿੱਤਾ ਅਤੇ ਉਹਨਾਂ ਨੂੰ ਵਿਦਾ ਕੀਤਾ। ਫਿਰ ਵੀ ਗਾਹੇ ਬਗਾਹੇ ਬਾਬਾ ਸ੍ਰੀ ਚੰਦ ਜੀ ਆਉਂਦੇ ਰਹੇ। ਹੋਰ ਗੁਰੂ ਸਾਹਿਬਾਨ ਦੇ ਵੇਲੇ, ਗੁਰੂ ਅਰਜਨ ਸਾਹਿਬ ਮਹਾਰਾਜ ਪੰਜਵੇਂ ਪਾਤਸ਼ਾਹ ਉਹਨਾਂ ਦੇ ਵੇਲੇ ਵੀ ਆਏ। ਤੋ ਗੁਰੂ ਸਾਹਿਬ ਦਾ ਸਮੁੱਚਾ ਜੀਵਨ ਬਹੁਤ ਪਰਉਪਕਾਰੀ, ਮਿਸਾਲੀ ਔਰ ਪ੍ਰੇਰਨਾਦਾਇਕ ਹੈ। ਅੱਜ ਲੋੜ ਹੈ ਕਿ ਜਿੱਥੇ ਅਸੀਂ ਉਹਨਾਂ ਦੀ ਗੁਰਗੱਦੀ ਦਿਵਸ ਦੀ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਮਨਾ ਰਹੇ ਹਾਂ, ਉੱਥੇ ਅਸੀਂ ਪ੍ਰਣ ਕਰੀਏ ਕਿ ਜਿਹੜੇ ਪੂਰਨੇ ਗੁਰੂ ਰਾਮਦਾਸ ਜੀ ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਜੋ ਸਾਨੂੰ ਸਿੱਖਿਆਵਾਂ ਦੇ ਕੇ ਗਏ ਨੇ, ਉਹਦੇ 'ਤੇ ਅਮਲ ਕਰੀਏ, ਉਹਦੇ 'ਤੇ ਚੱਲੀਏ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੱਕ ਵਾਰੀ ਫੇਰ ਬਹੁਤ ਬਹੁਤ ਵਧਾਈਆਂ ਦਿੰਦੇ ਹੋਏ ਅਤੇ ਕਾਮਨਾ ਕਰਦੇ ਹੋਏ ਕਿ ਸੰਗਤਾਂ ਹੋਰ ਵੀ ਉਤਸ਼ਾਹ ਨਾਲ ਇਸ ਸ਼ਤਾਬਦੀ ਨੂੰ ਮਨਾਉਣਗੀਆਂ ਅਤੇ ਸਮਾਗਮ ਨਵਾਂ ਪੈਗਾਮ ਲੈ ਕੇ ਆਉਣਗੇ, ਇੱਕ ਨਵੀਂ ਚੇਤਨਾ ਪੈਦਾ ਹੋਵੇਗੀ ਸਿੱਖ ਸੰਗਤ ਵਿੱਚ। ਐਪੀਸੋਡ ਨੂੰ ਸਮਾਪਤ ਕਰਨ ਦੀ ਆਗਿਆ ਚਾਹੁੰਦੇ ਹਾਂ। ਐਪੀਸੋਡ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।